ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੱਦੂ ਤੇ ਚਨੇ ਦਾਲ ਦੀ ਸਬਜ਼ੀ। ਤੇ ਇਹ ਆਪਾਂ ਦੋ ਕੱਦੂ ਲਏ ਨੇ, ਅੱਧੀ ਕੁ ਕੌਲੀ ਦਾਲ ਦੀ ਆਪਾਂ ਦੋ ਘੰਟੇ ਪਹਿਲਾਂ ਭਿਉਂਤੀ ਸੀ। ਤੇ ਇਹ ਆਪਾਂ ਲਿਆ ਤੜਕੇ ਦਾ ਸਮਾਨ। ਦੇਖੋ, ਹਰੀਆਂ ਮਿਰਚਾਂ ਨੇ, ਅਦਰਕ ਆ ਤੇ ਲਸਣ ਆ, ਦੋ ਪਿਆਜ਼ ਨੇ, ਦੋ ਟਮਾਟਰ ਨੇ। ਇਹ ਆਪਾਂ ਕੱਦੂ ਨੂੰ ਕੱਟ ਕੇ ਤੇ ਆਪਾਂ ਇਹ ਦਾਲ ਦੇ ਨਾਲ ਇੱਕ ਵਿਸਲ ਲਵਾ ਦੇਣੀ ਆ। ਪਹਿਲਾਂ ਇਹਨਾਂ ਨੂੰ ਹਲਦੀ ਤੇ ਨਮਕ ਪਾ ਕੇ, ਫਿਰ ਆਪਾਂ ਅੱਗੇ ਦਿਖਾਉਂਦੇ ਹਾਂ, ਤੜਕੇ ਦੀ ਤਿਆਰੀ ਕਰਦੇ ਹਾਂ। ਇਹ ਦੇਖੋ, ਆਪਾਂ ਚਣੇ ਦਾਲ ਨੂੰ ਤੇ ਕੱਦੂ ਨੂੰ ਵਿਸਲ ਲਵਾ ਲਈ, ਸਿਰਫ ਇੱਕ ਵਿਸਲ ਲਵਾਈ ਹੈ ਇੱਕ ਕੌਲੀ ਪਾਣੀ ਦੀ ਪਾ ਕੇ। ਤੇ ਹੁਣ ਇੱਧਰ ਰੱਖਿਆ ਹੋਇਆ ਆਪਣਾ ਤੇਲ, ਇੱਕ ਕੜਛੀ ਤੇਲ ਦੀ ਪਾ ਕੇ ਆਪਾਂ ਲਾਉਂਦੇ ਆ ਤੜਕਾ। ਤੇ ਪਹਿਲਾਂ ਆਪਾਂ ਪਾਵਾਂਗੇ ਜੀਰਾ ਅੱਧਾ ਕੁ ਚਮਚਾ ਤੇ ਲਸਣ, ਹਲਕਾ ਜਿਹਾ ਬਰਾਊਨ ਕਰਕੇ ਆਪਾਂ ਪਿਆਜ਼ ਪਾ ਦਿਆਂਗੇ। ਇਹ ਦੇਖੋ, ਥੋੜਾ ਜਿਹਾ ਭੁੱਜ ਗਿਆ ਤੇ ਹੁਣ ਆਪਾਂ ਪਾ ਦਿਆਂਗੇ ਪਿਆਜ਼। ਹੁਣ ਆਪਾਂ ਪਿਆਜ਼ ਭੁੰਨਾਂਗੇ ਪੰਜ ਕੁ ਮਿੰਟ। ਦੇਖੋ, ਪਿਆਜ਼ ਆਪਣੇ ਭੁੱਜ ਗਏ, ਹਲਕੇ ਜਿਹੇ ਬਰਾਊਨ ਹੋ ਗਏ। ਤੇ ਹੁਣ ਆਪਾਂ ਪਾ ਦਿਆਂਗੇ ਟਮਾਟਰ, ਮਿਰਚ ਤੇ ਅਦਰਕ। ਇੱਕ ਮਿੰਟ ਇਹਨਾਂ ਨੂੰ ਭੁੰਨਾਂਗੇ ਆਪਾਂ। ਥੋੜ੍ਹਾ ਜਿਹਾ ਢੱਕ ਦਿਆਂਗੇ ਦੋ ਕੁ ਮਿੰਟ ਲਈ। ਦੇਖੋ, ਟਮਾਟਰ ਆਪਣੇ ਨਰਮ ਹੋ ਗਏ ਢੱਕੇ ਤੋਂ। ਤੇ ਹੁਣ ਆਪਾਂ ਪਾ ਦਿਆਂਗੇ ਇਹ ਸੁੱਕੇ ਮਸਾਲੇ। ਇਹ ਦੇਖੋ, ਹਲਦੀ ਆ ਅੱਧੇ ਤੋਂ ਥੋੜਾ ਵੱਧ ਚਮਚਾ, ਕਿਉਂਕਿ ਪਹਿਲਾਂ ਆਪਾਂ ਜਦੋਂ ਵੇਸਣ ਲਵਾਈ ਆ ਪਹਿਲਾਂ ਵੀ ਪਾਇਆ ਲੂਣ ਤੇ ਹਲਦੀ, ਇਸ ਲਈ ਆਪਾਂ ਥੋੜਾ ਜਿਹਾ ਘੱਟ ਪਾਵਾਂਗੇ, ਫਿਰ ਦੇਖ ਕੇ ਚੈੱਕ ਕਰਕੇ ਪਾ ਦਿਆਂਗੇ।
ਇਹ ਆਪਾਂ ਪਾਇਆ ਗਰਮ ਮਸਾਲਾ ਇੱਕ ਚਮਚ। ਤੇ ਹੁਣ ਆਪਾਂ ਇਹਨੂੰ ਤੇ ਦਾਲ ਨੂੰ ਇਹਦੇ ਵਿੱਚ ਪਾ ਦਾਂਗੇ। ਸਿਰਫ ਦੋ ਕੁ ਮਿੰਟ ਆਪਾਂ ਢੱਕ ਕੇ ਫੇਰ ਪਕਾਵਾਂਗੇ। ਇਹ ਦੇਖੋ, ਘੀਏ ਦੀ ਤੇ ਚਣੇ ਦਾਲ ਦੀ ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਆ। ਬਹੁਤ ਵਧੀਆ ਬਣੀ ਆ, ਬਿਲਕੁਲ ਮਿਕਸ ਹੋ ਗਿਆ ਵਿੱਚ ਘੀਆ ਤੇ ਦਾਲ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।